ਉਹ ਚਾਰਾ ਜਿਸ ਨੂੰ ਹਰੇ ਚਾਰੇ ਦੀ ਬੈਂਕ ਕਿਹਾ ਜਾਂਦਾ ਆ, ਇਹ ਉਹ ਚਾਰਾ ਆ ਮੇਰੇ ਪਿੱਛੇ ਖੜਾ ਆ, ਤੁਸੀਂ ਦੇਖ ਸਕਦੇ ਆ। ਅਸਲ 'ਚ ਇਹ ਨੇਪੀਅਰ ਬਾਜਰਾ ਆ। ਨੇਪੀਅਰ ਬਾਜਰਾ ਦੇਸੀ ਸਾਡੇ ਲੋਕ ਪੰਜਾਬੀ ਕਹਿ ਦਿੰਦੇ ਆ, ਇਹ ਹਾਥੀ ਘਾਹ ਵੀ ਕਹਿ ਦਿੰਦੇ ਆ।
ਬੀਜਣ ਦੇ ਭਾਜੀ ਇਹਦੇ ਦੋ ਸਮੇਂ ਆ।
ਜੀ।
ਇੱਕ ਤਾਂ ਜੀ ਸਤੰਬਰ ਅਕਤੂਬਰ ਤੇ ਦੂਸਰਾ ਫੱਗਣ। ਇਹਨੂੰ ਅੱਧਾ ਵੱਢ ਲੈਣਾ ਦਾਤੀ ਦੇ ਨਾਲ।
ਜੀ।
ਤੇ ਆਹ ਜਿਹੜਾ ਹਿੱਸਾ ਆ, ਇਹਨੂੰ ਇਦਾਂ ਹੀ ਜਿਹੜਾ ਚੱਕ ਕੇ ਖੇਤ ਦੇ ਵਿੱਚ ਇਹਦੇ ਦੋ ਦੋ ਇਦਾਂ ਕਰ ਲਓ ਹਿੱਸੇ।
ਜੀ, ਜੀ।
ਤਾਂ ਇਹ ਇਦਾਂ ਲਾ ਦਿਓ ਜੜਾਂ ਸਮੇਤ, ਫੇਰ ਤਾਂ ਕਿਸੇ ਵੀ ਸਮੇਂ 'ਚ ਇਹ ਲੱਗ ਜਾਂਦਾ।
ਜੜਾਂ
ਤੇ ਸ਼ੌਰ ਦੇ ਵਿੱਚ ਵੀ ਬਹੁਤ ਟੌਪ ਦਾ ਹੁੰਦਾ ਇਹ ਪੱਠਾ, ਪੂਰੇ ਚੋਟੀ ਦੇ ਪੱਠੇ ਇਹ ਕੱਢਦਾ। ਪਤਾ ਨਹੀਂ ਵੀ ਇਹਦੀ ਕਿਸਮ ਕਿਹੜੀ ਆ, ਪਰ ਆਇਆ ਇਹ ਯੂਨੀਵਰਸਿਟੀ ਚੋਂ ਹੀ ਆ। ਸਭ ਤੋਂ ਵੱਡਾ ਇਹਦਾ ਗੁਣ ਆ ਕਿ 4 ਤੋਂ 5 ਵਾਰੀ ਇਹ ਨਾ ਵੱਢ ਹੋ ਜਾਂਦਾ ਔਰ ਨਜ਼ਾਰਾ ਪੂਰਾ ਰੱਖਦਾ ਇਹ ਹਰੇ ਦਾ, ਤੋੜ ਨਹੀਂ ਆਉਣ ਦਿੰਦਾ।
ਜੀ।
ਇਹ 'ਚ ਜਿਹੜਾ ਪ੍ਰੋਟੀਨ ਆ ਉਹ 10 ਤੋਂ 12% ਮੰਨ ਕੇ ਚੱਲੋ ਇਹਦਾ, ਜੋ ਲੈਬ ਟੈਸਟ ਹੁੰਦੀਆਂ।
ਜੀ।
ਇਹ ਜਿਹੜਾ TDN ਆ, ਮਤਲਬ ਟੋਟਲ ਡਾਈਜੈਸਟੇਬਲ ਨਿਊਟ੍ਰੀਸ਼ਨ ਆ ਜਿਹੜੀ ਇਹਦੀ, ਉਹ 58% ਆ ਭਾਜੀ, 58% ਆ। ਜੇ ਇਹਨੂੰ ਅਸੀਂ ਥੋੜਾ ਜਿਹਾ 5-6 ਫੁੱਟ ਦੇ ਨੂੰ ਵੱਢਦੇ ਆ, ਫਿਰ ਇਹ 'ਚ ਤੂੜੀ ਪਾਉਣ ਦੀ ਬਹੁਤੀ ਲੋੜ ਨਹੀਂ ਪੈਂਦੀ। ਮੈਂ 15 ਸਾਲ ਦੇ ਵਿੱਚ ਕਦੀ ਵੀ ਡੰਗਰ ਨੂੰ ਮੋਕ ਨਹੀਂ ਦੇਖੀ ਜੀ। ਹਾਂ, ਇਹ ਸਭ ਤੋਂ ਵੱਡਾ ਫਾਈਬਰ ਦੇ ਕਰਕੇ ਇਹਦਾ ਗੁਣ ਆ।